ਮੇਰੀ ਗੱਲ ਸੁਣੋ, ਤੁਸੀਂ ਮੇਰੀ ਮਾਂ ਹੋ ਕੇ ਤੇ ਮੈਨੂੰ ਕਹਿਣ ਦੇ ਜੇ ਵੀ ਉਹ ਪੋਚੇ ਮਾਰਨ ਦੀ ਤੇ ਜਾ ਕੰਮ ਕਰ। ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕੋਈ ਉਹਦੀ ਹੈਲਪ ਕਰਨ ਦਿਆ ਵਾ। ਹਾਂ, ਸਾਰੀ ਉਮਰ ਮੈਂ ਹੀ ਕੰਮ ਕਰਦੀ ਆ, ਤੁਹਾਡੇ ਸਾਹਮਣੇ ਚੰਗੀ ਬਣਨ ਲੱਗੀ ਆ, ਅੱਗੇ ਪਿੱਛੇ ਕਦੀ ਨਹੀਂ ਇੰਨੇ ਮਾਰਦੀ ਲੀਰਾਂ, ਕਿਤੇ ਆ ਮਹੀਨੇ 'ਚ ਇੱਕ ਅੱਧੀ ਵਾਰੀ ਮਾਰਦੇ ਤੇ ਮਾਰਦੇ।
ਸੀਮਾ ਪੁੱਤ, ਤੂੰ ਸੁੱਤੀ ਐ?
ਹਾਂਜੀ ਮੰਮੀ।
ਤੂੰ ਸੁੱਤੀ ਐ?
ਕੀ ਲੈਣਾ? ਲੈਣਾ ਕੁਛ ਖਾਣਾ ਪੀਣਾ?
ਮੈਂ ਕੁਛ ਮੈਂ ਨਹੀਂ ਕੁਛ ਵੀ ਲੈਣਾ। ਕਿਰਨ ਵੇਖ ਬੌਕਰ ਮਾਰ ਕੇ ਗਈ ਆ, ਲੀਰਾਂ ਮਾਰ ਕੇ ਗਈ ਆ, ਤੇ ਤੂੰ ਸੁੱਤੀ ਪੁੱਤ, ਉਹਨੇ ਕੰਮ ਤੇ ਵੀ ਜਾਣਾ ਹੁੰਦਾ ਹੈ। ਤੇ ਤੂੰ ਕੰਮ ਨਹੀਂ ਕੀਤਾ, ਉਹਨੂੰ ਕੰਮੇ ਲਾਇਆ ਈ ਤੂੰ।
ਮੰਮੀ, ਮੈਂ ਨਹੀਂ ਕਿਸੇ ਨੂੰ ਕਹਿੰਦੀ ਕੰਮ ਕਰੋ। ਅੱਜ ਉਹਦਾ ਦਿਲ ਕੀਤਾ ਹੋਣਾ ਵਾ ਤੇ ਕਦੀ ਕਦੀ ਕਰ ਜਾਂਦੀ ਆ, ਤੇ ਤਾਂ ਆ ਗਈ ਹੋਣੀ ਆ ਵੀ ਪੋਚੇ ਮਾਰ ਜਾਂਦੀ ਆ। ਕੋਈ ਨਹੀਂ, ਹਰ ਵਾਰੀ ਮੈਂ ਹੀ ਮਾਰਦੀ ਆ, ਜੇ ਅੱਜ ਉਹਨੇ ਮਾਰ ਦਿੱਤੀ ਤੇ ਫੇਰ ਕਿਹੜੀ ਗੱਲ ਹੋ ਗਈ ਕੋਈ?
ਨਹੀਂ ਪੁੱਤ, ਤੂੰ ਧਿਆਨ ਦੇ, ਉਹਨੇ ਕੰਮ ਤੇ ਵੀ ਜਾਣਾ ਨਾ, ਤੇ ਧਿਆਨ ਦੇ ਕੇ ਤੇਰਾ ਕੰਮ ਹੈ ਪੁੱਤ ਕਰਨਾ, ਤੂੰ ਸੌਂ ਗਈ ਮੇਰੇ ਨਾਲ ਹੀ। ਹੈਂ?
ਮੰਮੀ, ਰੋਟੀ ਵੀ ਤਾਂ ਹੁਣ ਪਕਾ ਕੇ ਮੈਂ ਹੀ ਦੇਣੀ ਆ ਉਹਨੂੰ, ਫੇਰ ਉਹਨੂੰ ਭੇਜਣਾ ਵਾ। ਉਹ
ਕੋਈ ਗੱਲ ਨਹੀਂ, ਕੁੜੀ ਦਾ ਧਿਆਨ ਰੱਖਿਆ ਕਰ ਪੁੱਤ।
ਮੇਰੀ ਗੱਲ ਸੁਣੋ, ਤੁਸੀਂ ਮੇਰੀ ਮਾਂ ਹੋ ਕੇ ਤੇ ਮੈਨੂੰ ਕਹਿਣ ਦੇ ਜੇ ਵੀ ਉਹ ਪੋਚੇ ਮਾਰਨ ਦੀ ਤੇ ਜਾ ਕੰਮ ਕਰ। ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕੋਈ ਉਹਦੀ ਹੈਲਪ ਕਰਨ ਦਿਆ ਵਾ। ਹਾਂ, ਸਾਰੀ ਉਮਰ ਮੈਂ ਹੀ ਕੰਮ ਕਰਦੀ ਆ, ਆ ਤੁਹਾਡੇ ਸਾਹਮਣੇ ਚੰਗੀ ਬਣਨ ਲੱਗੀ ਆ, ਅੱਗੇ ਪਿੱਛੇ ਕਦੀ ਨਹੀਂ ਇੰਨੇ ਮਾਰਦੀ ਲੀਰਾਂ, ਕਿਤੇ ਆ ਮਹੀਨੇ 'ਚ ਇੱਕ ਅੱਧੀ ਵਾਰੀ ਮਾਰਦੇ ਤੇ ਮਾਰਦੇ।
ਪੁੱਤ, ਮੈਂ ਕੱਲ੍ਹ ਦੀ ਆਈ ਆ ਨਾ, ਮੈਂ ਉਹਨੂੰ ਵੇਖਣ ਡਈ ਵੀ ਕੁੜੀ ਹੀ ਕੰਮ ਕਰਦੀ ਆ, ਤੂੰ ਕੰਮ ਕਰਦੀ ਨਹੀਂ। ਇੱਕ ਚੰਗੀ ਮਾਂ ਦਾ ਇਹੀ ਫਰਜ਼ ਹੈ ਕਿ ਆਪਣੀ ਧੀ ਨੂੰ ਚੰਗੀ ਅਕਲ ਦੇਵੇ।
ਠੀਕ ਆ ਮਾਤਾ, ਵੇਖ ਲੈਨੀ ਆ ਕਿੰਨਾ ਕੁ ਕੰਮ ਉਹਨੇ ਕਿਤੇ ਕਰ ਦਿੱਤਾ ਵਾ।
ਪੁੱਤ ਨਹੀਂ, ਤੂੰ ਕਰਿਆ ਕਰ, ਉਹਨੂੰ ਕੰਮ ਤੇ ਜਾਣ ਦਿਆ ਕਰ।
ਚੰਗਾ ਮੰਮੀ, ਚੱਲੀ ਤੇ ਹੈਗੀ ਹੁਣ।
ਪੁੱਤ, ਗੁੱਸਾ ਨਹੀਂ ਕਰੀਦਾ, ਪਿਆਰ ਨਾਲ।
ਅੱਛਾ, ਸਾਰਾ ਕੰਮ ਹੋ ਗਿਆ ਵਾ, ਹੁਣ ਇਸ ਤਰ੍ਹਾਂ ਕਰਦੀ ਆ, ਮੈਂ ਜਾਨੀ ਭਾਬੀ ਕੋਲ। ਭਾਬੀ ਜੀ,
ਹਾਂ ਭੈਣ, ਦੱਸ।
ਮੇਰੀ ਗੱਲ ਸੁਣੋ, ਮੈਂ ਨਾ ਝਾੜੂ ਵੀ ਲਾਤਾ, ਪੋਚਾ ਵੀ ਲਾਤਾ, ਆਪਣਾ ਟਿਫਨ ਵੀ ਬਣਾ ਲਿਆ ਵਾ ਤੇ ਵੀਰੇ ਦਾ ਵੀ ਬਣਾਤਾ ਵਾ। ਹੁਣ ਮੈਂ ਇਸ ਤਰ੍ਹਾਂ ਕਰਦੀ ਆ, ਚੱਲਦੀ ਆ, ਕੋਈ ਗੱਲ ਨਹੀਂ, ਸਬਜ਼ੀ ਮੈਂ ਬਣਾਤੀ ਆ, ਬਾਕੀ ਸ਼ਾਮੀ ਆ ਕੇ ਵੇਖ ਲਾਂਗੀ। ਚਲੋ ਠੀਕ ਆ ਮਾਸੀ ਜੀ, ਮੈਂ ਆਨੀ।
ਠੀਕ ਹੈ ਪੁੱਤ, ਚੰਗਾ।
ਠੀਕ ਹੈ।
ਸੀਮਾ, ਇੱਧਰ ਆ ਜਰਾ।
ਹਾਂਜੀ ਮੰਮੀ।
ਤੂੰ ਤੇ ਆਨੀ ਮੰਮੀ ਸਾਰਾ ਕੰਮ ਮੈਂ ਕਰਦੀ ਆ, ਉਹ ਤੇ ਅੱਜ ਹੀ ਕਰਨ ਡਈ। ਉਹ ਤੇ ਰੋਟੀ ਪਾਣੀ ਵੀ ਬਣਾ ਗਈ ਤੇ ਤੂੰ ਆਨੀ ਰੋਟੀ ਮੈਂ ਪਕਾਉਣੀ ਆ।
ਮੰਮੀ, ਤੁਹਾਨੂੰ ਮੈਂ ਦੱਸਿਆ ਤੇ ਹੈ ਵਾ, ਅੱਜ ਹੀ ਕੀਤਾ ਵਾ, ਉਹ ਵੀ ਤੁਹਾਡੇ ਸਾਹਮਣੇ ਕਰਨ ਦੀ ਆ, ਚਾ ਪਤਾ ਨਹੀਂ ਕਿਉਂ ਚੰਗੀ ਬਣਨ ਦੀ ਆ।
ਨਹੀਂ, ਸਾਰਾ ਕੰਮ ਉਹਨੇ ਅੱਜ ਹੀ ਕਰਨਾ। ਇਹਨਾਂ ਨੇ ਝਾੜੂ ਪੋਚਾ ਵੀ ਕਰ ਲਿਆ, ਉਹਨੇ ਰੋਟੀ ਵੀ ਬਣਾ ਲਈ, ਆਪਣੀ ਵੀ ਬਣਾ ਲਈ, ਹੋਰ ਵੀ ਬਣਾ ਕੇ ਰੱਖ ਗਈ, ਸਬਜ਼ੀ ਵੀ ਬਣਾ ਕੇ ਰੱਖ ਗਈ, ਤੇ ਤੂੰ ਕੀ ਕਰਨਾ? ਤੂੰ ਵਿਹਲੀ ਬੈਠੀ ਹੈ? ਕੰਮ ਕਰਿਆ ਕਰ। ਮੈਨੂੰ ਚੰਗਾ ਨਹੀਂ ਲੱਗਦਾ ਤੇਰਾ ਵਿਹਲਿਆਂ ਬਹਿਣਾ।
ਚੰਗਾ ਮੰਮੀ, ਐਵੇਂ ਬੋਲੀ ਜਾਂਦੇ ਜੇ, ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ ਬਣਾ ਕੇ।
ਚੰਗਾ ਮੰਮੀ। ਸਬਜ਼ੀ ਉਹ ਬਣਾ ਗਈ, ਫੁਲਕਾ ਇੱਕ ਲਾਊ ਤੇ ਰੋਟੀ ਬਣ ਗਈ ਇਹਦੀ। ਭੈਣ ਜੀ ਬੈਠੇ ਹੋ?
ਆਜੋ ਆਜੋ ਭੈਣ ਜੀ।
ਮੈਂ ਅੱਗੇ ਅੱਖ ਵੇਖਣ ਡਈ ਆ ਬਾਹਰ ਵੀ ਬਾਹਰ ਨਹੀਂ, ਮੈਂ ਕਮਰੇ 'ਚ ਹੋਣੇ ਆ।
ਬਸ ਆ ਫੁਲਕਾ ਛੱਕ ਕੇ ਮੈਂ ਬਹਿ ਗਈ। ਮੈਂ
ਮੈਂ ਫਿਰ ਲੰਮੇ ਪਏ ਹੋਣੇ ਤੇ ਮੈਂ ਫਿਰ ਵੀ ਵੇਖਿਆ, ਮੈਂ ਝਾਕ ਕੇ ਵੇਖਿਆ ਵੀ ਬੈਠੇ ਆ ਤੇ ਮੈਂ ਵੀ ਬਹਿਨੀ ਆ।
ਨਹੀਂ, ਵਧੀਆ ਕੀਤਾ ਜੇ। ਮੇਰੀ ਗੱਲ ਸੁਣੋ, ਦਿਲ ਲੱਗ ਗਿਆ ਨਾ?
ਤੁਹਾਡੇ ਹੁੰਦਿਆਂ ਦਿਲ ਨਾ ਲੱਗੇ, ਤੁਹਾਡੇ ਕਰਕੇ ਹੀ ਲੱਗਾ ਜੇ ਦਿਲ, ਉਹ ਤਰ੍ਹਾਂ ਭਾਵੇਂ ਨਾ ਹੀ ਲੱਗਦਾ।
ਨਹੀਂ ਨਹੀਂ ਭੈਣ ਜੀ, ਵਧੀਆ ਤੁਸੀਂ ਆ ਗਏ ਜੇ। ਹੋਰ ਸੁਣਾਓ, ਮੁੰਡੇ ਦਾ ਫੋਨ ਫਾਨ ਆਇਆ ਸੀ ਕੋਈ?
ਸਭ ਠੀਕ ਠਾਕ ਹੈ, ਫੋਨ ਆਇਆ ਸੀ।
ਚਲੋ ਵਧੀਆ ਹੋ ਗਿਆ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਰੋ ਕਰੋ ਭੈਣ ਜੀ।
ਵੀ ਕਿਰਨ ਦਾ ਕਿਤੇ ਵੇਖਿਆ ਜੇ ਮੁੰਡਾ ਮੁੰਡਾ ਕਿ ਨਹੀਂ?
ਭੈਣ ਜੀ, ਪਤਾ ਨਹੀਂ ਕੀ ਵਿਚਾਰੀ ਕਿਸਮਤ ਆ, ਸਮਝ ਨਹੀਂ ਲੱਗਦੀ, ਕੋਈ ਰਿਸ਼ਤਾ ਆਂਦਾ ਹੀ ਨਹੀਂ। ਜੇ ਆਂਦਾ ਕੋਈ ਰਿਸ਼ਤਾ ਭੁੱਲ ਭੁਲੇਖੇ ਕਿਤੇ, ਤੇ ਬਸ ਮੁੰਡਾ ਹੀ ਨਹੀਂ ਚੰਗਾ ਹੁੰਦਾ, ਕਦੀ ਕੱਦ ਕਾਠ ਨਹੀਂ ਮਿਲਦਾ, ਕਦੀ ਕਿਸੇ ਨਾ ਕਿਸੇ ਗੱਲ ਤੋਂ ਹੋ ਜਾਂਦਾ।
ਨਹੀਂ ਨਹੀਂ ਭੈਣ ਜੀ, ਫਿਰ ਵੀ ਤੁਸੀਂ ਕੋਸ਼ਿਸ਼ ਕਰੋ। ਆ ਮੈਰਿਜ ਬਿਊਰੋ ਵਾਲੇ ਹੈਗੇ ਨਾ, ਇਹਨਾਂ ਨੂੰ ਨੰਬਰ ਨੰਬਰ ਦਿਓ, ਤੁਹਾਨੂੰ ਕੋਈ ਨਾ ਕੋਈ ਮੁੰਡੇ ਦੀ ਚੰਗੇ ਦੀ ਦੱਸ ਪਾਉਣਗੇ ਜੇ।
ਭੈਣ ਜੀ, ਬੜਿਆਂ ਨੂੰ ਦਿੱਤੇ ਆ, ਬੜਿਆਂ ਦੇ ਪੈਸੇ ਭਰ ਕੇ ਆਏ ਆ, ਹਾਰ ਕੇ ਕੁੜੀ ਮੇਰੀ ਕਹਿੰਦੀ ਆ ਕਿ ਮੰਮੀ ਰਹਿਣ ਦਿਓ ਤੁਸੀਂ। ਬਸ ਭੈਣ ਜੀ, ਮੇਰੀ ਧੀ ਤਾਂ ਆਪਣੀ ਜ਼ਿੰਮੇਵਾਰੀਆਂ 'ਚ ਹੀ ਰੁੱਝੀ ਹੋਈ ਆ।
ਤੇ ਜਿੰਮੇਵਾਰੀਆਂ ਦੇ ਕਰਕੇ ਤੇ ਉਹ ਨਹੀਂ ਕੁਛ ਕਰਨ ਦੀ, ਤੇ ਉਹ ਤੋਂ ਜਿੰਮੇਵਾਰੀਆਂ ਵੀ ਘਟਾਓ। ਆਹ ਤੁਹਾਨੂੰ ਕਰਨਾ ਨਹੀਂ ਚਾਹੀਦਾ ਪਹਿਲੋਂ ਲੱਕੀ ਦਾ ਵਿਆਹ, ਪਹਿਲੋਂ ਤੁਹਾਨੂੰ ਇਹਦਾ ਕਰਨਾ ਚਾਹੀਦਾ। ਇਹ ਵੱਡੀ ਸੀ, ਇਹ ਤੁਸੀਂ ਸੋਚਣਾ, ਹੋਰ ਕਿਹਨੇ ਸੋਚਣਾ ਸੀ? ਉਹਦਾ ਤੁਸੀਂ ਬਾਅਦ ਚ ਕਰਦੇ ਹੋ।
ਭੈਣ ਜੀ, ਗੱਲ ਤਾਂ ਤੁਹਾਡੀ ਸਹੀ ਆ ਕਿ ਮੇਰੀ ਧੀ ਵੱਡੀ ਸੀ, ਤਾਦੀ ਭੈਣ ਜੀ ਉਹ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਇੰਨਾ ਕੁ ਨੱਪ ਗਈ ਕਿ ਉਹਨੂੰ ਆਪਣਾ ਪਤਾ ਹੀ ਨਹੀਂ ਭੈਣ ਜੀ।
ਭੈਣ ਜੀ, ਉਹਨੇ ਤੇ ਵੱਡੀ ਹੋਣ ਦਾ ਫਰਜ਼ ਨਿਭਾਇਆ, ਮਗਰ ਤੁਸੀਂ?
ਭੈਣ ਜੀ, ਸਹੀ ਗੱਲ ਕਹਿਣ ਡੇ ਜੇ, ਵਾਕਈ ਮੇਰੀ ਧੀ ਨੇ ਵੱਡੀ ਹੋਣ ਦਾ ਫਰਜ਼ ਨਿਭਾਇਆ, ਪਰ ਮੈਂ ਤਾਂ ਕੁਝ ਨਹੀਂ ਕਰ ਸਕੀ ਭੈਣ ਜੀ। ਭੈਣ ਜੀ, ਮੇਰੀ ਧੀ ਮੈਨੂੰ ਪਤਾ ਕੀ ਕਹਿੰਦੀ ਸੀ? ਕਹਿੰਦੀ, ਮੰਮੀ ਮੈਂ ਤੁਹਾਡੀ ਧੀ ਨਹੀਂ, ਮੈਂ ਤੁਹਾਡਾ ਪੁੱਤ ਆ। ਆਹ ਗੱਲ ਨਾ ਮੈਨੂੰ ਕਿਹਾ ਕਰੋ ਕਿ ਤੇਰਾ ਮੈਂ ਵਿਆਹ ਕਰ ਦੇਣਾ। ਜੇ ਮੰਮੀ ਤੁਹਾਡਾ ਵੱਡਾ ਮੁੰਡਾ ਹੁੰਦਾ ਨਾ, ਤੇ ਤੁਸੀਂ ਪਤਾ ਕੀ ਕਹਿਣਾ ਸੀ ਕਿ ਉਹਨੇ ਤਾਂ ਆਪਣਾ ਫਰਜ਼ ਨਿਭਾਇਆ ਪੁੱਤ ਹੁੰਦਾ। ਐਸ ਕਰਕੇ ਮੈਂ ਤੁਹਾਡੀ ਧੀ ਨਹੀਂ, ਤੁਹਾਡਾ ਪੁੱਤ ਆ। ਭੈਣ ਜੀ, ਹੁਣ ਤੁਸੀਂ ਆਏ ਜੇ, ਤੁਸੀਂ ਵੀ ਦੱਸੋ ਮੈਨੂੰ ਕੋਈ ਮੁੰਡਾ, ਮੈਂ ਵੀ ਕੁੜੀ ਦਾ ਵਿਆਹ ਕਰਕੇ ਤੇ ਆਪਣੇ ਸਿਰ ਤੋਂ ਬੋਝ ਲਾਵਾਂ।
ਨਹੀਂ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਕੋਈ ਨਹੀਂ, ਮੈਂ ਵੀ ਵੇਖਾਂਗੀ ਮੁੰਡਾ, ਤੇ ਚੰਗਾ ਮੁੰਡਾ ਹੋਊਗਾ ਫਿਰ ਮੈਂ ਤੁਹਾਨੂੰ ਦੱਸੂੰਗੀ। ਤੇ ਉਹਨੇ ਤੇ ਵਿਚਾਰੀ ਨੇ ਬਹੁਤ ਫਰਜ਼ ਨਿਭਾਇਆ, ਬਹੁਤ ਭੋਲੀ ਲੱਗਦੀ ਮੈਨੂੰ ਵਿਚਾਰੀ, ਕੰਮ ਕਰਦੀ ਮੇਰਾ ਨਾ ਵੇਖ ਕੇ ਮਨ ਭਰ ਜਾਂਦਾ ਜੀ, ਵੇਖ ਕੇ ਵੀ ਲੱਗੀ। ਭੈਣ ਜੀ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਕੀ ਪਤਾ ਰੱਬ ਨੇ ਇਹਦੇ ਵਾਸਤੇ ਕੀ ਨਹੀਂ ਸੋਚਿਆ। ਇਹਨੇ ਸਾਰਿਆਂ ਦਾ ਕੀਤਾ ਹੈ, ਤੇ ਰੱਬ ਨੇ ਇਹਦਾ ਚੰਗਾ ਹੀ ਕਰਨਾ ਹੈ। ਵੇਖ ਲਿਓ, ਟੈਨਸ਼ਨ ਨਾ ਕਰੋ, ਹੋ ਜਾਏਗਾ।
ਮੰਮੀ ਆਇਓ ਜਰਾ, ਮੇਰੀ ਗੱਲ ਸੁਣਿਓ ਇੱਕ ਮਿੰਟ।
ਹਾਂ, ਹੁਣ ਕੀ ਹੋ ਗਿਆ? ਆ ਗਈ ਆ। ਹਾਂ, ਕੀ ਕਹਿੰਨੀ ਆ?
ਇੱਧਰ ਆਓ ਮੰਮੀ।
ਹੁਣ ਕੀ ਹੋਇਆ?
ਦੱਸ ਨੀ ਕੀ ਹੋਇਆ, ਬਹਿ ਜਾਓ। ਮੇਰੀ ਗੱਲ ਸੁਣੋ, ਤੁਸੀਂ ਮੇਰੀ ਇਹਦੀ ਸੱਸ ਨੂੰ ਕਾਹਦੀਆਂ ਮੱਤਾਂ ਦੇਣ ਦੇ ਜੀ? ਉਹ ਬੜੀ ਸਿਆਣੀ ਆ, ਜਦੋਂ ਉਹਨੇ ਕੁੜੀ ਦਾ ਰਿਸ਼ਤਾ ਕਰਨਾ ਨਾ, ਆਪੇ ਕਰ ਲੈਣਾ ਵਾ। ਤੁਸੀਂ ਕਿਉਂ ਉਹਨੂੰ ਮੱਤ ਦੇਣ ਦੇ ਜੀ?
ਨਾ ਤੂੰ ਇੰਨਾ ਜੋ ਗੁੱਸੇ 'ਚ ਆਉਣ ਡਈ, ਮੈਂ ਉਹਨੂੰ ਕਿਹੜੀ ਮਾੜੀ ਗੱਲ ਕਹੀ ਹੈ? ਮੈਂ ਤਾਂ ਰਿਸ਼ਤੇ ਦੀ ਗੱਲ ਹੀ ਕਰਨ ਡਈ ਹਾਂ ਵੀ ਭੈਣ ਜੀ ਕੋਈ ਕਿਰਨ ਦਾ ਵੇਖਿਆ ਜੇ, ਇੰਨੀ ਉਮਰ ਉਹਦੀ ਹੋਣ ਡਈ ਹੈ, ਤੁਹਾਨੂੰ ਨੀ ਚਿੰਤਾ ਹੈਗੀ? ਭਰਾ ਵੀ ਕਰੇ ਚਿੰਤਾ, ਤੂੰ ਵੀ ਕਰ ਚਿੰਤਾ। ਕੋਈ ਮੁੰਡਾ ਲੱਭੋ ਤੇ ਉਹਦੇ ਹੱਥ ਪੀਲੇ ਕਰੋ, ਉਹਨੂੰ ਆਪਣੇ ਘਰ ਘੱਲੋ।
ਮੰਮ ਮੰਮੀ ਸਾਨੂੰ ਬੜੀ ਚਿੰਤਾ ਵਾ, ਪਰ ਉਹ ਮੰਨੇ ਤੇ ਆਪਾਂ ਕਰੀਏ ਨਾ। ਜਦੋਂ ਉਹ ਕਹਿੰਦੀ ਆ ਘਰ ਮੈਂ ਵੇਖੋ, ਮੈਂ ਤੇ ਘਰ ਛੱਡ ਕੇ ਜਾ ਨਹੀਂ ਸਕਦੀ ਤੇ ਨਾ ਮੈਂ ਵਿਆਹ ਕਰਾਉਣਾ। ਹੁਣ ਆਪਾਂ ਬੜੀ ਵਾਰੀ ਸਮਝਾ ਲਿਆ ਵਾ, ਤੁਸੀਂ ਨਾ ਮੇਰੇ ਅੱਗੇ ਕੰਡੇ ਨਾ ਬੀਜੋ।
ਤੇਰਾ ਮਤਲਬ ਕੀ ਆ?
ਤੁਸੀਂ ਸਮਝਦਾਰ ਜੇ, ਤੁਹਾਨੂੰ ਆਪੇ ਸਮਝ ਆ ਜਾਣੀ ਆ। ਤੁਸੀਂ ਰਹਿਣ ਦਿਓ, ਜਦੋਂ ਰਿਸ਼ਤੇ ਦੀ ਲੋੜ ਹੋਏਗੀ ਨਾ, ਉਹਨੇ ਆਪੇ ਸਾਨੂੰ ਕਹਿ ਦੇਣਾ ਤੇ ਲੱਭ ਲਾਂਗੇ ਆਪਾਂ।
ਤੂੰ ਨਾ ਵੱਡੀ ਹੈ ਵੱਡੀ, ਤੇ ਤੂੰ ਉਹਦਾ ਸੋਚਣਾ ਹੈ, ਤਾਂ ਤੂੰ ਹੀ ਇੰਨੀ ਗੱਲ ਕਹਿੰਦੀ ਵੀ ਤੁਸੀਂ ਕਰੋਗੇ ਤੇ ਕਿਉਂ ਨਹੀਂ ਕਰੇਗੀ, ਜ਼ਰੂਰ ਕਰੇਗੀ।
ਮੰਮੀ, ਤੁਹਾਨੂੰ ਕੀ ਪਤਾ ਕਿੰਨੇ ਰਿਸ਼ਤੇ ਆਉਂਦੇ ਆ, ਵਾਧੂ ਰਿਸ਼ਤੇ ਆਉਂਦੇ ਆ, ਪਰ ਨੱਕ ਤੇ ਨਹੀਂ ਚੜਦਾ। ਨੱਕ ਪਤਾ ਕਿੰਨਾ ਉੱਚਾ ਵਾ? ਅਗਲੀ ਨੌਕਰੀ ਕਰਦੀ ਆ, ਮਾੜੇ ਮੋਟੇ ਨੂੰ ਹੱਥ ਪਾਉਂਦੀ ਆ। ਕਹਿੰਦੇ ਘਰ ਵੱਡਾ ਹੋਣਾ ਚਾਹੀਦਾ, ਗੱਡੀਆਂ ਕਾਰਾਂ ਹੋਣੀਆਂ ਚਾਹੀਦੀਆਂ ਵਾ। ਉੱਥੇ ਆਪਾਂ ਕੀ ਕਰ ਲੈਣਾ ਵਾ? ਜਦੋਂ ਉਹਦੀ ਹੋਣਾ ਨਾ ਸੰਜੋਗ ਖੁੱਲਨੇ, ਆਪੇ ਖੁੱਲ ਜਾਣੇ, ਆਪੇ ਹੋ ਜਾਣਾ। ਤੁਸੀਂ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਤੁਹਾਨੂੰ। ਨਾਲੇ ਜ਼ਿਆਦਾ ਨਾ ਸੱਸ ਕੋਲ ਗੋਡੇ ਲਾ ਲਾ ਕੇ ਨਾ ਬੈਠਿਆ ਕਰੋ। ਹੈਗਾ ਕੋਈ ਵੱਡੇ ਘਰ ਦਾ ਰਿਸ਼ਤਾ? ਹੈਗਾ ਵਾ? ਹੈਗਾ ਤੇ ਕਰਾ ਦੋ।
ਨਹੀਂ ਪੁੱਤ, ਮੇਰੇ ਕੋਲ ਕਿੱਥੇ, ਮੈਂ ਆਹ ਵੱਡੇ ਘਰ ਦਾ ਕਿੱਥੋਂ ਲੱਭ ਲੈਣਾ ਹੈ।
ਤੇ ਬਸ ਫਿਰ ਆਰਾਮ ਨਾਲ ਬੈਠੋ।
ਖਾ ਲਓ ਵੱਡੀ ਮੰਮੀ।
ਨਹੀਂ, ਮੈਂ ਤੈਨੂੰ ਇਸ਼ਕਾ ਪਤਾ ਮੈਂ ਤੇ ਆਈਸਕ੍ਰੀਮ ਖਾਂਦੀ ਨਹੀਂ ਹੈਗੀ।
ਠੀਕ।
ਤੇਰੇ ਵਾਸਤੇ ਰੱਖ ਛੱਡੀ ਸੀ, ਮੈਂ ਕਿਹਾ ਇਸ਼ਕਾ ਖਾਏਗੀ। ਕੀ ਵੀ ਪੜ੍ਹਦੀ ਹੈ?
ਉਹ ਮੇਰਾ ਕੱਲ ਪੇਪਰ ਹੈਗਾ ਨਾ।
ਅੱਛਾ।
ਮੰਮੀ।
ਆਜਾ ਆਜਾ ਮੇਰਾ ਪੁੱਤ।
ਹਾਏ।
ਕੀ ਹੋਇਆ?
ਖਾਣ ਨੂੰ ਕੀ ਬਣਾਇਆ ਜੇ?
ਖਾਣ ਨੂੰ ਰਾਜਮਾ।
ਬੜੇ ਭੁੱਖ, ਆਏ ਹਾਏ। ਮੰਮੀ, ਤੁਹਾਨੂੰ ਪਤਾ ਤੇ ਆ ਮੈਂ ਰਾਜਮਾ ਨਹੀਂ ਖਾਣਾ, ਨਾ ਬਣਾਇਆ ਕਰੋ। ਕਿੰਨੀ ਵਾਰੀ ਸਮਝਾਵਾਂ ਤੁਹਾਨੂੰ?
ਪੁੱਤ ਜੀ, ਇੱਕ ਤੁਸੀਂ ਨਹੀਂ ਖਾਂਦੇ, ਬਾਕੀ ਦੇ ਸਾਰੇ ਘਰ ਦੇ ਖਾਂਦੇ ਨੇ ਨਾ। ਮੇਰੇ ਪੁੱਤ ਨੇ ਕੀ ਖਾਣਾ ਫਿਰ ਦੱਸ?
ਤੇ ਮੰਮੀ, ਜੇ ਤੁਹਾਨੂੰ ਪਤਾ ਮੈਂ ਨਹੀਂ ਖਾਣਾ, ਰਾਜਮਾ ਦੇ ਨਾਲ ਕੋਈ ਐਕਸਟਰਾ ਚੀਜ਼ ਬਣਾ ਲਿਆ ਕਰੋ ਕਿ ਜਿਹੜੀ ਮੈਂ ਵੀ ਖਾ ਸਕਾਂ। ਹੁਣ ਫੇਰ ਮੈਨੂੰ ਬਾਹਰੋਂ ਹੀ ਕੁਝ ਖਾਣਾ ਪੈਣਾ ਵਾ।
ਕੀ ਬਣਾ ਦਿਆਂ? ਪਨੀਰ? ਮੇਰੀ ਗੱਲ ਸੁਣ, ਪਨੀਰ ਨੂੰ ਬਣਨ ਦੇ ਟਾਈਮ ਲੱਗੇ। ਤੂੰ ਮੇਰੇ ਕੋਲ ਪੈਸੇ ਲੈ ਜਾ, ਜੋ ਤੇਰਾ ਦਿਲ ਕਰਦਾ ਜਾ ਕੇ ਬਾਹਰੋਂ ਮੇਰਾ ਕਾਕਾ ਲਿਆ।
ਆਹ ਗੱਲ ਵਧੀਆ ਕੀਤੀ ਏ।
ਹੈ ਨਾ?
ਲਿਆਓ ਦੋ ਪੈਸੇ, ਫਿਰ ਮੈਂ ਬਾਹਰੋਂ ਖਾ ਆਉਣਾ ਕੁਝ।
ਹਾਂ, ਲੈ ਪੈ ਜਾਂ ਮੇਰੇ ਪਰਸ ਚੋਂ ਪੈਸੇ ਕੱਢ ਲੈ ਤੇ ਜਾ, ਜੋ ਤੇਰਾ ਜੀ ਕਰਦਾ ਨਾ ਜਾ ਕੇ ਖਾਇਆ।
ਚਲੋ ਫਿਰ ਮੈਂ ਪੈਸੇ ਕੱਢਣ ਲੱਗਾ ਜੇ।
ਤੂੰ ਏਦਾਂ ਕਰ, ਘਰ ਹੀ ਲੈ ਆਈ।
ਉਹ ਨਹੀਂ ਨਹੀਂ, ਘਰ ਘੁਰ ਨਹੀਂ ਲਿਆਉਣਾ ਮੰਮੀ, ਘਰ ਆ ਕੇ ਠੰਡਾ ਹੋ ਜਾਂਦਾ ਵਾ, ਨਾਲੇ ਉਹੋ ਜਿਹਾ ਟੇਸਟ ਨਹੀਂ ਰਹਿੰਦਾ। ਮੈਂ ਬਾਹਰੋਂ ਖਾ ਪੀ ਕੇ ਫੇਰ ਹੀ ਆਉਂਗਾ ਮੈਂ, ਠੀਕ ਆ?
ਵੱਡੀ ਮੰਮੀ, ਅਹ, ਤੁਸੀਂ ਬਾਹਰੋਂ ਖਾਣ ਚੱਲੇ ਹੋ ਨਾ?
ਠੀਕ ਹੈ।
ਤੇ ਕੀ ਨਾਮ ਹੈ, ਚਾਚੂ ਨੂੰ ਵੀ ਨਹੀਂ ਰਾਜਮਾ ਪਸੰਦ, ਤੇ ਇੱਕ ਕੰਮ ਕਰੋ, ਤੁਸੀਂ ਇਹਨਾਂ ਨੂੰ ਐਕਸਟਰਾ ਪੈਸੇ ਦੇ ਦਿਓ ਤੇ ਇਹ ਚਾਚੂ ਵਾਸਤੇ ਵੀ ਲੈ ਆਉਣਗੇ।
ਕਦੇ ਨਾ ਚਾਚੂ ਦੀ ਚਮਚੀ ਨਾਲ ਹੀ।
ਇਸ਼ਕਾ, ਚੁੱਪ ਕਰ। ਇਸ਼ਕਾ, ਮੇਰੀ ਗੱਲ ਸੁਣ, ਤੂੰ ਛੋਟੀ ਹੈ ਨਾ ਪੁੱਤਰ, ਛੋਟੀ ਬਣ ਕੇ ਰਹਿ, ਵੱਡਿਆਂ ਦੀ ਗੱਲਾਂ 'ਚ ਨਾ ਬੋਲਿਆ ਕਰ ਤੂੰ।
ਮੈਂ ਤਾਂ ਕੋਈ ਗਲਤ ਗੱਲ ਕੀਤੀ ਨਹੀਂ।
ਆਹੋ, ਉਮ, ਸਾਨੂੰ ਪਤਾ ਸੀ ਕੀ ਕਰਨਾ ਤੇ ਕੀ ਨਹੀਂ ਕਰਨਾ। ਤੂੰ ਨਾ ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇ। ਇਸ਼ਕਾ, ਤੂੰ ਸਾਡੇ ਘਰ ਦੀ ਨਾ ਇਕੱਲੀ ਇਕੱਲੀ ਕੁੜੀ ਹੈ ਤੇ ਲਾਡਲੀ ਵੀ। ਮੈਂ ਪਤਾ ਕੀ ਚਾਹੁੰਦੀ ਹਾਂ ਕਿ ਤੂੰ ਪੜ੍ਹ ਲਿਖ ਕੇ ਨਾ ਵੱਡੀ ਅਫਸਰ ਬਣੇ।
ਅੱਛਾ।
ਆਹ।
ਮੈਨੂੰ ਨਾ ਚਾਚੂ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਅਫਸਰ ਬਣਨ ਦਾ ਸੀ, ਪਰ ਉਹ ਤੇ ਪੂਰਾ ਕਰ ਨਹੀਂ ਪਾਏ, ਇਸ ਕਰਕੇ ਉਹ ਚਾਹੁੰਦੇ ਨੇ ਕਿ ਮੈਂ ਅਫਸਰ ਬਣਾ।
ਕੀ? ਤੇ ਮੈਂ ਵੀ ਅਫਸਰ ਹੀ ਕਹਿੰਦੀ ਪਈ ਹਾਂ, ਤੇ ਤੂੰ ਅਫਸਰ ਹੀ ਬਣੇ ਵੱਡੀ। ਇਸ ਕਰਕੇ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ ਤੇ ਤੂੰ ਇੱਧਰ ਉੱਧਰ ਧਿਆਨ ਗੱਲਾਂ ਵੱਲ ਧਿਆਨ ਨਾ ਦਿਆ ਕਰ।
ਅੱਛਾ, ਜਾ ਅੰਦਰ ਜਾ ਕੇ ਪੜ੍ਹ ਲੈ, ਨਹੀਂ ਤੇ ਚੱਲ ਜਾ ਇੱਥੇ ਬੈਠੇ ਬੈਠੇ, ਗੁੱਸੇ ਨਾਲ ਨਾ ਵੇਖ, ਇੱਥੇ ਬਹਿ ਕੇ ਪੜ੍ਹ ਲੈ।
ਅ, ਭਾਬੀ, ਉਹ ਕਿੱਥੇ ਛੋਟੀ ਭਾਬੀ?
ਉਹ ਤੇ ਬਾਜ਼ਾਰ ਗਈ ਹੈ ਮੰਜੂ ਤੇ।
ਤੇ ਰੋਟੀ ਰਾਟੀ ਬਣੀ ਆ?
ਦੱਸ ਕੀ ਕੰਮ ਸੀ? ਰੋਟੀ ਹਾਂ, ਸਬਜ਼ੀ ਬਣੀ
ਔਰ ਮੈਂ ਭੁੱਖ ਜੀ ਲੱਗੀ ਸੀ, ਮੈਂ ਕਿਹਾ ਰੋਟੀ ਖਾ ਲਈਏ।
ਤੇ ਮੈਂ ਤੈਨੂੰ ਫੁਲਕਾ ਲਾ ਦਿੰਨੀ ਆ।
ਲਿਆ ਦਿਓ ਫਿਰ, ਖਾ ਲੈਣਾ ਮੈਂ।
ਆਹੋ, ਸਬਜ਼ੀ ਵੀ ਬਣੀ ਪਈ ਏ ਤੇ ਫੁਲਕੇ ਮੈਂ ਤੈਨੂੰ ਦੋ ਲਾ ਦਿੰਨੀ ਆ।
ਲਿਆਓ ਫਿਰ, ਲਿਆਓ ਫਿਰ ਖਾ ਲਈਏ ਹਨਾ।
ਹੈਂ, ਹਾਏ ਹਾਏ, ਮੇਰਾ ਤੇ ਗੋਡਾ, ਆਏ ਮੇਰਾ ਤੇ ਗੋਡਾ ਹੀ ਬੜਾ ਪੀੜ ਹੁੰਦਾ ਪਿਆ ਅੱਜ ਤੇ, ਪਤਾ ਨਹੀਂ ਸਵੇਰ ਦੇ ਗੋਡੇ ਹੀ ਪੀੜ ਹੋਈ ਜਾਂਦਾ ਮੇਰਾ ਤੇ। ਆਏ ਹਾਏ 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 ਹਾਏ।
ਤੁਸੀਂ ਨਾ ਇਸ ਤਰ੍ਹਾਂ ਕਰੋ, ਬੈਠੋ ਤੇ ਮੈਂ ਕੋਈ ਨਹੀਂ ਮੈਨੇਜ ਕਰ ਲੈਣਾ ਵਾ।
ਨਹੀਂ, ਮੈਂ ਬਣਾ ਦਿੰਨੀ ਤੈਨੂੰ ਔਖੀ ਸੌਖੀ ਹੋ ਕੇ, ਦੋ ਫੁਲਕੇ ਲਾਣੇ ਨੇ।
ਨਹੀਂ ਨਹੀਂ, ਅ, ਕਾਹਨੂੰ ਪਰੇਸ਼ਾਨ ਹੋਣਾ। ਨਹੀਂ ਨਹੀਂ, ਕੋਈ ਨਹੀਂ, ਮੈਂ ਕਰਦਾ ਮੈਨੇਜ।
ਹਾਏ ਹਾਏ, ਬੜੀ ਪੀੜ ਹੋਣ ਲੱਗ ਪਈ ਗੋਡੇ 'ਚ।
ਠੀਕ ਹੈ।
ਹਾਂ, ਥੋੜਾ ਥੋੜਾ ਫਰਕ ਪਿਆ।
ਯਾਰ, ਮੈਂ ਤੇ ਪੜ੍ਹ ਪੜ੍ਹ ਕੇ ਥੱਕ ਗਈ, ਮੈਂ ਪਾਣੀ ਪੀ ਕੇ ਆਨੀ ਆ।
ਪਾਣੀ ਪੀ ਜਾ, ਆ ਗਲਾਸ ਲੈ ਜਾ ਇਸ਼ਕਾ ਰਸੋਈ 'ਚ,
ਠੀਕ।
ਤੇ ਪਾਣੀ ਪੀ ਕੇ ਆ ਜੀ, ਫਿਰ ਪੜ੍ਹਾਈ ਪੂਰੀ ਕਰ ਲੈ।
ਹਾਂ ਹਾਂ।
ਕੀ ਵੈਸੇ ਨਾ ਰੱਬਾ, ਕੀ ਮੌਜ ਹੈ ਤੇਰੀ। ਚਲੋ।
ਚਾਚੂ,
ਹਾਂ ਪੁੱਤਰ।
ਇਹ ਕੀ ਕਰਨ ਦੇ ਹੋ ਤੁਸੀਂ?
ਉਹ ਨਾ ਭੁੱਖ ਲੱਗੀ ਸੀ, ਮੈਂ ਕਿਹਾ ਚੱਲ ਇੱਕ ਫੁਲਕਾ ਬਣਾ ਕੇ ਖਾ ਲਾਂ ਹਨਾ।
ਲੈ ਤੇ ਮੇਰੀ ਗੱਲ ਸੁਣੋ, ਤੁਹਾਨੂੰ ਭੁੱਖ ਲੱਗੀ ਤੇ ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਬਣਾ ਦਿੰਦੀ ਤੁਹਾਨੂੰ ਰੋਟੀ।
ਨਹੀਂ ਪੁੱਤਰ, ਤੂੰ ਕਿਉਂ ਬਣਾਉਣਾ ਵਾ? ਮੈਂ ਨਹੀਂ ਚਾਹੁੰਦਾ ਤੇਰੇ ਆ ਕੂਲੇ ਕੂਲੇ ਹੱਥ ਆ ਇਹਨਾਂ ਕੰਮਾਂ 'ਚ ਖਰਾਬ ਹੋਣ। ਤੂੰ ਬਿਲਕੁਲ ਕੁਛ ਨਹੀਂ ਕਰਨਾ, ਤੇਰਾ ਕੰਮ ਆ ਪੜ੍ਹਨਾ ਤੇ ਮੈਨੂੰ ਵੱਡਾ ਅਫਸਰ ਲਾ ਕੇ ਵਿਖਾਉਣਾ, ਠੀਕ ਆ?
ਚਾਚੂ,
ਮੇਰਾ ਸਿਰਫ ਇਹ ਸੁਪਨਾ ਤੂੰ ਪੂਰਾ ਕਰਨਾ।
ਤੁਹਾਨੂੰ ਮੇਰੇ ਤੇ ਭਰੋਸਾ ਹੈਗਾ ਹੈ ਨਾ?
ਲੈ ਕਮਲੀਏ, ਕਿਹੋ ਜੀ ਗੱਲ ਕਰਦੀ ਆ? ਤੇਰੇ ਤੇ ਨਹੀਂ ਭਰੋਸਾ ਤੇ ਹੋਰ ਕਿੱਥੇ? ਤੂੰ ਹੀ ਤੇ ਮੇਰਾ ਮਾਣ ਆ ਘਰ ਦੇ ਵਿੱਚ।
ਤੇ ਫੇਰ ਮੈਂ ਤੁਹਾਨੂੰ ਅਫਸਰ ਜ਼ਰੂਰ ਬਣ ਕੇ ਦਿਖਾਵਾਂਗੀ। ਹੁਣ ਤੁਸੀਂ ਜਾਓ ਤੇ ਆਪਣਾ ਕੰਮ ਕਰੋ, ਮੈਂ ਤੁਹਾਨੂੰ ਰੋਟੀ ਬਣਾ ਕੇ ਦਿੰਨੀ ਆ। ਮੈਨੂੰ ਪਤਾ ਤੁਹਾਨੂੰ ਰਾਜਮਾ ਨਹੀਂ ਪਸੰਦ, ਮੈਂ ਤੁਹਾਨੂੰ ਪਰੌਂਠੀ ਬਣਾ ਕੇ ਦਿੰਨੀ ਆ।
ਤੂੰ ਜਾ ਕੇ ਪੜ੍ਹ, ਠੀਕ ਹੈ, ਰੋਟੀ ਮੈਂ ਆਪੇ ਬਣਾ ਲੈਣੀ।
ਲੈ, ਆਪਣੇ ਧੀ ਦੀ ਹੱਥ ਦੀ ਪਰੌਂਠੀ ਨਹੀਂ ਖਾਓਗੇ ਤੁਸੀਂ ਹੁਣ?
ਤੂੰ ਵੀ ਬੜੀ ਜਿੱਦੀ ਹੈ ਹੈਂ।
ਚਲੋ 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 ਚਲੋ, ਜਾਓ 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 ਜਾਓ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਇਹ ਸਾਰੇ ਚਾਚੂ ਨਾਲ ਇੰਨਾ ਬੁਰਾ ਕਰਦੇ ਕਿਉਂ ਪਏ ਨੇ? ਉਹ ਸਾਹਿਲ ਨੇ ਇੱਕ ਵਾਰੀ ਪੈਸੇ ਮੰਗੇ ਤੇ ਉਹਨੂੰ ਫਟਾਫਟ ਦੇ ਦਿੱਤੇ, ਤੇ ਜਦੋਂ ਚਾਚੂ ਨੇ ਰੋਟੀ ਮੰਗੀ ਤੇ ਉਦੋਂ ਉਹਨਾਂ ਦੇ ਗੋਡੇ ਦਰਦ ਕਰਨ ਲੱਗ ਪਏ। ਪਤਾ ਨਹੀਂ ਇਹ ਕੀ ਕਰਦੇ ਪਏ ਆ ਚਾਚੂ ਦੇ ਨਾਲ, ਜਦਕਿ ਚਾਚੂ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਵੀ ਚੱਕੀ ਹੋਈ ਆ।
ਇਹ ਇਸ਼ਿਕਾ ਹੀ ਆ ਘਰ ਦੇ ਵਿੱਚ ਜਿਹੜਾ ਮੇਰਾ ਧਿਆਨ ਰੱਖਦੀ ਆ। ਸੱਚੀ ਜੇ ਇਸ਼ਿਕਾ ਨਾ ਨਾ ਹੋਵੇ ਤੇ ਮੈਂ ਘਰ 'ਚ ਹੀ ਨਾ ਹੋਵਾਂ।